ਸਵਾਲ ਸਮਝਣ ਦੀ ਲੋੜ ਇਹ ਹੈ ਕਿ ਅਗਰ ਜਿਹੜਾ ਹੋ ਰਿਹਾ ਸਾਡੇ ਨਾਲ, ਜਿਸ ਤਰੀਕੇ ਦੇ ਨਾਲ ਆ 12 ਬੋਰ ਦੀਆਂ ਫਾਇਰਿੰਗ ਹੋ ਰਹੀ ਹੈ ਜਾਂ ਜਿਸ ਤਰੀਕੇ ਦੇ ਨਾਲ 315 ਬੋਰ ਜਾਂ SLR ਦੀ ਫਾਇਰਿੰਗ ਹੋ ਰਹੀ ਹੈ ਸਾਡੇ।
ਸਾਹਿਬ, ਜਿਸ ਤਰ੍ਹਾਂ ਤੁਸੀਂ ਸਾਹਿਬ, ਜਿਸ ਤਰ੍ਹਾਂ ਤੁਸੀਂ ਦਿਖਾ ਰਹੇ ਹੋ ਕਿ ਆ ਗੋਲੀਆਂ ਨੇ ਸਿੱਧੀਆਂ ਛਾਤੀਆਂ ਨੂੰ ਵਿੰਨ ਦੇਣ ਵਾਲੀਆਂ ਜਾਂ ਮੌਤ ਦੇ ਘਾਟ ਉਤਾਰ ਦੇਣ ਵਾਲੀਆਂ, ਇੱਕ ਰਾਕਟ ਲਾਂਚਰ ਤੁਸੀਂ ਦਿਖਾਇਆ, ਇਹ ਕਿੰਨਾ ਕੁ ਘਾਤਕ ਹੈ, ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ।
ਹਾਂ, ਮੈਂ ਕਿ ਕਿਸਾਨਾਂ ਨੂੰ ਸਬਕ ਸਿਖਾਇਆ ਜਾ ਰਿਹਾ ਹੈ। ਉਹਨਾਂ ਦੇ ਖਿਲਾਫ ਸਾਡੀ ਮੰਗ ਹੈ ਕਿ ਭਾਰਤ WTO ਚੋਂ ਬਾਹਰ ਆਵੇ। ਜਿਹੜੀ ਵੀ ਮੰਗ ਉਹਨਾਂ ਨੂੰ ਲੱਗਦੀ ਹੈ ਨਾ ਕਿ ਆਹ ਤੁਸੀਂ ਨਜਾਇਜ਼ ਪਾਈ ਹੈ, ਗਲਤ ਹੈ, ਉਹ ਉਹਨਾਂ ਨੂੰ ਮੱਖਣੀ ਦੇ ਵਿੱਚੋਂ ਵਾਲ ਦੀ ਤਰ੍ਹਾਂ ਕੱਢ ਕੇ ਪਾਸੇ ਰੱਖ ਦੇਣ ਵੀ ਆਹ ਗਲਤ ਹੈ। ਕਿਸਾਨਾਂ ਨੇ ਤਾਂ ਡਲੀ ਤੱਕ ਨਹੀਂ ਮਾਰੀ, ਕਿਸਾਨਾਂ ਨੇ ਇੱਕ ਡਲੀ ਤੱਕ ਨਹੀਂ ਮਾਰੀ। ਹਾਂ, ਉਹਨਾਂ ਨੇ ਜੋ ਕਰਨਾ ਸੀ ਕਰਤਾ। ਉਹਨਾਂ ਨੂੰ ਮੈਂ ਤੁਹਾਨੂੰ ਤਾਂ ਹੀ ਦਿਖਾ ਰਿਹਾ ਕਿ ਆਹ ਚੀਜ਼ ਨੂੰ ਜਸਟੀਫਾਈ ਕਰਨ ਲਈ ਕਿ ਅਸੀਂ ਆਹ ਤਾਂ ਚਲਾਇਆ ਹੈ ਕਿ ਕਿਸਾਨ ਆਹ ਚਲਾ ਰਹੇ ਨੇ। ਮੈਂ
ਅੱਜ ਤੀਸਰੇ ਗੇੜ ਦੀ ਬੈਠਕ ਹੋਣੀ ਹੈ। ਡੱਲੇਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਤੀਸਰੇ ਗੇੜ ਦੀ ਬੈਠਕ ਹੋਣ ਜਾ ਰਹੀ ਹੈ, ਲੱਗਦਾ ਕਿ ਗੱਲ ਕਿਸੇ ਪਾਸੇ ਲੱਗ ਸਕਦੀ ਹੈ?
ਦੇਖੋ, ਬੈਠਕ ਹੋਣੀ ਤਾਂ ਅੱਗੇ ਦੀ ਗੱਲ ਹੈ।
ਜੀ ਜੀ
ਸਵਾਲ ਸਮਝਣ ਦੀ ਲੋੜ ਇਹ ਹੈ ਕਿ ਅਗਰ ਜਿਹੜਾ ਹੋ ਰਿਹਾ ਸਾਡੇ ਨਾਲ
ਜੀ ਜੀ
ਜਾਂ ਜਿਸ ਤਰੀਕੇ ਦੇ ਨਾਲ ਆ 12 ਬੋਰ ਦੀਆਂ ਫਾਇਰਿੰਗ ਹੋ ਰਹੀ ਹੈ ਜਾਂ ਜਿਸ ਤਰੀਕੇ ਦੇ ਨਾਲ 315 ਬੋਰ ਜਾਂ SLR ਦੀ ਫਾਇਰਿੰਗ ਹੋ ਰਹੀ ਹੈ ਸਾਡੇ ਤੇ, ਇਹ ਸਾਰੀ ਕਹਾਣੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਤੁਹਾਡੀ ਅੱਜ ਦੀ ਪ੍ਰੈਸ ਦੇ ਮਾਧਿਅਮ ਤੋਂ ਵੀ ਇਹ ਮੰਗ ਕਰਾਂਗੇ ਕਿ ਸਾਡੇ CM ਸਾਹਿਬ, ਅਸੀਂ ਪੰਜਾਬ ਦੀ ਹੱਦ 'ਚ ਬੈਠੇ ਹਾਂ, ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਆਪਦੇ ਲੋਕਾਂ ਦੀ ਸੁਰੱਖਿਆ ਕਰਨੀ।
ਡੱਲੇਵਾਲ ਸਾਹਿਬ, ਜਿਸ ਤਰ੍ਹਾਂ ਤੁਸੀਂ ਡੱਲੇਵਾਲ ਸਾਹਿਬ, ਜਿਸ ਤਰ੍ਹਾਂ ਤੁਸੀਂ ਦਿਖਾ ਰਹੇ ਹੋ ਕਿ ਆ ਗੋਲੀਆਂ ਨੇ ਸਿੱਧੀਆਂ ਛਾਤੀਆਂ ਨੂੰ ਵਿੰਨ ਦੇਣ ਵਾਲੀਆਂ ਜਾਂ ਮੌਤ ਦੇ ਘਾਟ ਉਤਾਰ ਦੇਣ ਵਾਲੀਆਂ, ਇੱਕ ਰਾਕਟ ਲਾਂਚਰ ਤੁਸੀਂ ਦਿਖਾਇਆ, ਇਹ ਕਿੰਨਾ ਕੁ ਘਾਤਕ ਹੈ, ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਕਿ ਇੱਕ ਪਾਸੇ ਤਾਂ ਸਰਕਾਰ ਗੱਲਬਾਤ ਦਾ ਸੱਦਾ ਦੇ ਰਹੀ ਹੈ ਤੇ ਦੂਜੇ ਪਾਸੇ ਕਿਸਾਨਾਂ ਨੂੰ ਰੋਕਣ ਲਈ ਅਜਿਹੇ ਰਾਕਟ ਲਾਂਚਰ ਵਰਤੇ ਜਾ ਰਹੇ ਆ ਜਿਹੜੇ ਹੁਣ ਤੱਕ ਸਰਹੱਦਾਂ ਦੇ ਉੱਤੇ ਵਰਤੇ ਜਾਂਦੇ ਰਹੇ ਆ।
ਹਾਂ,
ਡੱਲੇਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇੰਨੇ ਮਾਰੂ ਹਥਿਆਰਾਂ ਦੀ ਵਰਤੋਂ ਕਿਸਾਨੀ ਸੰਘਰਸ਼ ਨੂੰ ਤੋੜਨ ਲਈ, ਕਿਸਾਨਾਂ ਨੂੰ ਧੱਕਣ ਲਈ ਤੇ ਕਿਸਾਨਾਂ ਨੂੰ ਰੋਕਣ ਲਈ ਕੀਤੀ ਜਾ ਰਹੀ ਹੈ?
ਇਹਦਾ ਮਤਲਬ ਇਹ ਨਿਕਲਦਾ ਹੈ ਕਿ ਕਿਸਾਨਾਂ ਨੂੰ ਸਬਕ ਸਿਖਾਇਆ ਜਾ ਰਿਹਾ ਹੈ ਕਿ ਤੁਸੀਂ ਅਗਰ ਅੰਦੋਲਨ ਕਰੋਗੇ ਤਾਂ ਤੁਹਾਡੇ ਨਾਲ ਆਹ ਕਰਾਂਗੇ, ਇਸ ਤੋਂ ਅੱਗੇ ਵੀ ਵਰਤਾਂਗੇ। ਇਹ ਸਾਨੂੰ ਸੁਨੇਹਾ ਦਿੱਤਾ ਜਾ ਰਿਹਾ। ਇਹ ਕਿਉਂ ਦਿੱਤਾ ਜਾ ਰਿਹਾ ਹੈ? ਹੁਣ ਮੋਦੀ ਜੀ ਕਿਸਾਨਾਂ ਦਾ ਪ੍ਰਧਾਨ ਮੰਤਰੀ ਨਹੀਂ ਰਿਹਾ। ਮੋਦੀ ਜੀ ਕਾਰਪੋਰੇਟਾਂ ਦਾ ਔਰ ਉਹਨਾਂ ਸਾਮਰਾਜੀ ਤਾਕਤਾਂ ਦੇ ਹੱਥਾਂ 'ਚ ਖੇਲ ਰਿਹਾ ਹੈ, ਜਿਨ੍ਹਾਂ ਦੇ ਖਿਲਾਫ ਸਾਡੀ ਮੰਗ ਹੈ ਕਿ ਭਾਰਤ WTO ਚੋਂ ਬਾਹਰ ਆਵੇ। ਸਾਡਾ ਐਗਰੀਕਲਚਰ ਸੈਕਟਰ ਹੈ ਜਿਹੜਾ, ਉਹ WTO ਚੋਂ ਬਾਹਰ ਆਵੇ। ਅਗਰ ਜਿੰਨੀ ਦੇਰ ਤੱਕ ਸਾਡਾ WTO ਚੋਂ ਐਗਰੀਕਲਚਰ ਸੈਕਟਰ ਬਾਹਰ ਨਹੀਂ ਆਉਂਦਾ, ਸਾਡੇ ਕਿਸਾਨ ਦੀ ਜ਼ਮੀਨ ਹਰ ਹਾਲਤ ਦੇ ਵਿੱਚ ਕਾਰਪੋਰੇਟ ਲੋਕਾਂ ਦੇ ਕਬਜ਼ੇ ਜਾਣੀ ਹੈ, ਜੋ ਉਹਦੇ ਵਿੱਚ ਦਰਜ ਕੀਤੀਆਂ ਨੇ ਗੱਲਾਂ।
ਡੱਲੇਵਾਲ ਸਾਹਿਬ, ਜੇ ਦੇਖਿਆ ਜਾਵੇ ਤਾਂ ਹੁਣ ਤੱਕ ਗੱਲਬਾਤ ਕਿੰਨੀ ਕੁ ਨੇੜੇ ਲੱਗੀ ਹੈ? ਕਿਉਂਕਿ ਪਹਿਲੀ ਮੀਟਿੰਗ ਦੇ ਵਿੱਚ ਚਾਰ ਪੰਜ ਗੱਲਾਂ ਮਨਵਾਉਣ ਦੀ ਗੱਲ ਸੀ ਜਿਹੜੀ ਚੱਲੀ ਸੀ ਕਿ ਚਾਰ ਪੰਜ ਗੱਲਾਂ ਮੰਨ ਲਈਆਂ ਨੇ ਤੇ MSP ਰਹਿ ਗਈ ਜਾਂ ਹੋਰ ਕੁਝ ਗੱਲਾਂ ਨਵੀਆਂ ਵੀ ਪਾਈਆਂ ਗਈਆਂ ਕਹਿੰਦੇ ਕਿਸਾਨਾਂ ਵੱਲੋਂ, ਜਿਵੇਂ ਕਰਜ਼ਾ ਮੁਕਤੀ ਨੂੰ ਲੈ ਕੇ ਹੈ ਜਾਂ ਪੈਨਸ਼ਨ ਦੀਆਂ ਹੋਰ ਕੁਝ ਮੰਗਾਂ ਨੇ। ਲੱਗਦਾ ਕਿ ਉਹਨਾਂ ਮੰਗਾਂ ਤੋਂ ਇਲਾਵਾ ਕੁਝ ਹੋਰ ਮੰਗਾਂ ਵੀ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ?
ਅਸੀਂ ਇਹ ਕਵਾਂਗੇ ਕਿ ਜਿੰਨੀਆਂ ਮੰਗਾਂ ਅਸੀਂ ਪਾਈਆਂ ਨੇ, ਇਹਨਾਂ ਦੇ ਵਿੱਚੋਂ ਇੱਕ ਜਿਹੜੀ ਵੀ ਮੰਗ ਉਹਨਾਂ ਨੂੰ ਲੱਗਦੀ ਹੈ ਨਾ ਕਿ ਆਹ ਤੁਸੀਂ ਨਜਾਇਜ਼ ਪਾਈ ਹੈ, ਗਲਤ ਹੈ, ਉਹ ਉਹਨਾਂ ਨੂੰ ਮੱਖਣੀ ਦੇ ਵਿੱਚੋਂ ਵਾਲ ਦੀ ਤਰ੍ਹਾਂ ਕੱਢ ਕੇ ਪਾਸੇ ਰੱਖ ਦੇਣ ਵੀ ਆਹ ਗਲਤ ਹੈ। ਵਾਅਦਾ ਕੀਤਾ ਲੋਕਾਂ ਨਾਲ ਚੋਣਾਂ ਦੇ ਸਮੇਂ ਕਿ ਕਿਸਾਨਾਂ ਦੀ ਕਰਜ਼ ਮੁਕਤੀ ਕਰਾਂਗੇ, ਪਹਿਲੀ ਕਲਮ ਨਾਲ ਕਰਾਂਗੇ, ਇਹ ਉਹਨਾਂ ਦੀ ਵੀਡੀਓ ਪਈ ਹੈ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਰਿਟਨ ਦੇ ਵਿੱਚ 2018 ਦੇ ਵਿੱਚ ਸਾਨੂੰ ਦਿੱਤਾ ਹੈ। ਜਿਹੜਾ MSP ਦੀ ਗਰੰਟੀ ਦੇ ਕਾਨੂੰਨ ਦੀ ਗੱਲ ਹੈ, ਇਹੀ ਸਾਡੇ ਪ੍ਰਧਾਨ ਮੰਤਰੀ ਜੀ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਨੇ, ਉਸ ਵੇਲੇ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਵੀ ਨੇ। ਔਰ ਇਹਨਾਂ ਦੇ, ਇੱਕ ਮਿੰਟ, ਮੈਨੂੰ ਗੱਲ ਪੂਰੀ ਕਰਨ ਦਿਓ। ਉਸ ਵੇਲੇ ਇਹਨਾਂ ਦੇ ਹੱਥ ਦੀ ਰਿਪੋਰਟ ਪਈ ਹੈ, ਜਿਹਦੇ 'ਚ ਇਹ ਕਹਿ ਰਹੇ ਨੇ ਕਿ MSP ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ। ਅਸੀਂ ਤਾਂ ਉਹਨਾਂ ਗੱਲਾਂ ਲਈ ਲੈ ਕੇ ਆਏ ਦੁਬਾਰਾ।
ਡੱਲੇਵਾਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਹੁਣ ਇਹ ਵੀ ਜਿਹੜਾ ਸਿਆਸਤ ਦਾ ਇੱਕ ਜਿਹੜਾ ਬਣਦਾ ਜਾ ਰਿਹਾ ਕਿ ਸਿਆਸਤ ਦੇ ਬਹੁਤ ਸਾਰੇ ਲੋਕ, ਸਿਆਸਤਦਾਨ ਜਿਹੜੇ ਆ, ਉਹ ਕਿਸਾਨੀ ਸੰਘਰਸ਼ ਦੇ ਫਿਰ ਨੇੜੇ ਲੱਗਣਾ ਚਾਹੁੰਦੇ ਆ। ਲੋਕ ਸਭਾ ਚੋਣਾਂ ਦੇ ਨੇੜੇ ਤੇੜੇ ਕਿਸਾਨੀ ਸੰਘਰਸ਼ ਦਾ ਮੁਹਾਜ਼ ਸਿਰਜਦਾ ਹੈ। 26 ਜਨਵਰੀ ਨੂੰ 2020 ਦੇ ਵਿੱਚ ਸੰਘਰਸ਼ ਛੇੜਿਆ ਜਾਂਦਾ ਹੈ। ਉਸ ਤੋਂ ਬਾਅਦ ਜਿਵੇਂ ਜਿੱਤੇ ਪਰਤੇ ਤਾਂ ਉਸ ਟਾਈਮ ਹੀ ਕਿਹਾ ਜਾ ਰਿਹਾ ਕਿ ਮੰਗਾਂ ਮਨਵਾ ਲੈਣੀਆਂ ਚਾਹੀਦੀਆਂ ਸੀ, ਕਿਤੇ ਨਾ ਕਿਤੇ ਕਿਸਾਨ ਹੁਣ ਧੋਖੇ 'ਚ ਆ ਗਏ।
ਦੇਖੋ, ਅੰਦੋਲਨ ਬਹੁਤ ਵੱਡਾ ਹੈ, ਜਨਤਾ ਲੜ ਰਹੀ ਹੈ, ਲੋਕ ਲੜ ਰਹੇ ਨੇ। ਅਗਰ ਸਾਨੂੰ ਕੋਈ ਸਮਰਥਨ ਦੇਣ ਆ ਰਿਹਾ ਹੈ, ਅਸੀਂ ਕਿਉਂ ਕਹਾਂਗੇ ਵੀ ਸਾਡੀ ਤਾਕਤ ਕਿਉਂ ਵਧਾ ਰਹੇ ਹੈ? ਲੇਕਿਨ ਇਹ ਜ਼ਰੂਰ ਹੈ, ਅਗਰ ਕੋਈ ਪੋਲਿਟਿਕਸ ਕਰਨ ਵਾਲਾ ਪੋਲੀਟੀਕਲ ਪਾਰਟੀ ਦਾ ਲੀਡਰ ਇੱਥੇ ਆਉਂਦਾ ਹੈ, ਉਹ ਪਬਲਿਕ ਦੇ ਵਿੱਚ ਬਹਿ ਕੇ ਸਮਰਥਨ ਦੇ ਸਕਦਾ ਹੈ, ਲੇਕਿਨ ਸਾਡੀ ਸਟੇਜ ਨਾਲ ਕਿਸੇ ਦਾ ਕੋਈ ਸੰਬੰਧ ਨਹੀਂ ਹੋਵੇਗਾ। ਦੋਨਾਂ ਸਟੇਜਾਂ ਦੇ ਉੱਤੇ ਜਿੱਥੇ ਜਿੱਥੇ ਵੀ ਸਾਡੀਆਂ ਇਸ ਅੰਦੋਲਨ ਦੀਆਂ ਸਟੇਜਾਂ ਚੱਲਣਗੀਆਂ, ਅਗਰ ਹਰਿਆਣੇ 'ਚ ਚੱਲੇਗੀ, ਯੂਪੀ ਚੱਲੇਗੀ, ਗੁਜਰਾਤ 'ਚ ਚੱਲੇਗੀ, ਤਾਮਿਲਨਾਡੂ ਚੱਲੇਗੀ, ਕਰਨਾਟਕਾ, ਕੇਰਲਾ, ਜਿੱਥੇ ਜਿੱਥੇ ਵੀ ਚੱਲਣਗੀਆਂ, ਉੱਥੇ ਪੋਲੀਟੀਕਲ ਬੰਦਾ ਸਾਡੀ ਸਟੇਜ ਤੇ ਨਹੀਂ ਆਏਗਾ।
ਹਰਿਆਣੇ ਦਾ ਗ੍ਰਹਿ ਮੰਤਰੀ ਕਹਿ ਰਿਹਾ ਕਿ ਹੁਣ ਕਿਸਾਨੀ ਸੰਘਰਸ਼ ਨੂੰ ਭਾਰਤ ਜਿਹੜੀ ਜੰਗ ਪਾਕਿਸਤਾਨ ਦੀ ਜੰਗ ਵਾਂਗੂ ਦਿਖਾਇਆ ਜਾ ਰਿਹਾ ਕਿ ਹੱਦਾਂ ਸੀਲ ਕਰ ਦਿੱਤੀਆਂ। ਹੁਣ ਕਿਸ ਤਰ੍ਹਾਂ ਦੀ ਅਪੀਲ, ਕੀ ਲੱਗਦਾ ਕਿ ਜਿਸ ਤਰ੍ਹਾਂ ਦੋਨੇ ਪਾਸੇ ਤੋਂ ਰਾਕਟ ਲਾਂਚਰ ਚੱਲ ਰਹੇ ਸੀ, ਆਪਣੇ ਵਾਲੇ ਪਾਸੇ ਤੋਂ ਵੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਕਿ ਹੁਣ ਦੋਨਾਂ ਪਾਸਿਆਂ ਤੋਂ ਕੁਝ ਜਿਹੜੀ ਹਾਲਾਤ ਜਿਹੜੇ ਆ ਰੁਕੇ ਆ ਕੁਝ?
ਪਹਿਲਾਂ ਤਾਂ ਤੁਹਾਡਾ ਸਵਾਲ 'ਚ ਮੈਂ ਦਰੁਸਤੀ ਕਰ ਦਿਆਂ। ਤੁਸੀਂ ਸਵਾਲ 'ਚ ਇਹ ਕਿਹਾ ਕਿ ਦੋਹਾਂ ਪਾਸਿਆਂ ਤੋਂ ਰਾਕਟ ਲਾਂਚਰ ਚਲਾ ਰਹੇ ਜਾ ਰਹੇ ਸੀ। ਕਿਸਾਨਾਂ ਨੇ ਤਾਂ ਡਲੀ ਤੱਕ ਨਹੀਂ ਮਾਰੀ।
ਜੀ ਜੀ
ਕਿਸਾਨਾਂ ਨੇ ਇੱਕ ਡਲੀ ਤੱਕ ਨਹੀਂ ਮਾਰੀ। ਹਾਂ, ਉਹਨਾਂ ਨੇ ਜੋ ਕਰਨਾ ਸੀ ਕਰਤਾ ਉਹਨਾਂ ਨੇ। ਮੈਂ ਤੁਹਾਨੂੰ ਤਾਂ ਹੀ ਦਿਖਾ ਰਿਹਾ ਕਿ ਆਹ ਚੀਜ਼ ਨੂੰ ਜਸਟੀਫਾਈ ਕਰਨ ਲਈ ਕਿ ਅਸੀਂ ਆਹ ਤਾਂ ਚਲਾਇਆ ਹੈ ਕਿ ਕਿਸਾਨ ਆਹ ਚਲਾ ਰਹੇ ਨੇ। ਮੈਂ ਮੀਡੀਆ ਕਰਮੀਆਂ ਨੂੰ ਮੇਰੀ ਰਿਕੁਐਸਟ ਹੈ ਕਿ ਆਓ, ਮੈਂ ਤੁਹਾਡੇ ਨਾਲ ਤੁਰ ਚੱਲਦਾ। ਕੱਲੀ ਕੱਲੀ ਟਰਾਲੀ 'ਚ ਆਪਾਂ ਮਿਹਨਤ ਕਰਦੇ ਹਾਂ। ਆਪਾਂ ਵੇਖਾਂਗੇ ਕਿ ਕਿਸੇ, ਤੁਸੀਂ ਸਾਰੇ ਫਿਰਦੇ ਹੋ ਇੱਥੇ, ਅੱਜ ਤੱਕ ਕਿਸੇ ਕਿਸਾਨ ਕੋਲੇ 12 ਬੋਰ ਦੇਖੀ ਹੈ? ਕਿਸੇ ਕਿਸਾਨ ਕੋਲੇ SLR ਦੇਖੀ ਹੈ? ਕਿਸੇ ਕਿਸਾਨ ਕੋਲੇ 315 ਬੋਰ ਦੇਖੀ ਹੈ? ਕਿਸੇ ਕਿਸਾਨ ਕੋਲੇ ਰਾਕਟ ਲਾਂਚਰ ਦੇਖਿਆ? ਨਹੀਂ ਦੇਖਿਆ।
ਅੱਜ ਇਹ ਮੀਟਿੰਗ 'ਚ ਲੈ ਕੇ ਜਾਓਗੇ ਅੱਜ ਸਾਰਾ?
ਹਾਂ, ਇਹ ਅਸੀਂ ਮੀਟਿੰਗ ਦੇ ਵਿੱਚ ਲਿਜਾਣ ਵਾਸਤੇ ਹੀ ਹੈ। ਇਹ ਕੀਤਾ ਕੀ ਜਾ ਰਿਹਾ ਹੈ? ਉਧਰ ਚਲਾਇਆ ਜਾ ਰਿਹਾ ਸਾਡੇ ਕਿਸਾਨਾਂ ਦੇ ਉੱਤੇ, ਸਾਡੇ ਕਿਸਾਨਾਂ ਨੂੰ ਫੱਟੜ ਕੀਤਾ ਜਾ ਰਿਹਾ ਇਹਦੇ ਨਾਲ, ਔਰ ਬਾਅਦ ਦੇ ਵਿੱਚ ਆਪਦੇ ਹੀ ਬੰਦੇ ਦੇ ਰਾਹੀਂ ਇਹਨੂੰ ਸਾਡੇ ਮੋਰਚੇ ਦੇ ਵਿੱਚ ਆ ਕੇ ਖੋਲ ਖੰਡਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਿ ਆਹ ਅਸੀਂ ਇਸ ਲਈ ਚਲਾਇਆ, ਇਹਨਾਂ ਨੇ ਆਹ ਚਲਾਇਆ ਸੀ।
ਅੱਜ ਦੀ ਮੀਟਿੰਗ ਤੋਂ ਬਾਅਦ ਲੱਗਦਾ ਕਿ ਸੰਘਰਸ਼ ਅੱਗੇ ਵਧੇਗਾ, ਦਿੱਲੀ ਵੱਲ ਕੂਚ ਕਰੋਗੇ ਜਾਂ ਗੱਲਬਾਤ ਸਿੱਟੇ ਲੱਗ ਸਕਦੀ ਹੈ?
ਦੇਖੋ, ਮੈਂ ਫਿਰ ਇੱਕ ਬੇਨਤੀ ਕਰਾਂ, ਅਸੀਂ ਦਿੱਲੀ ਕੂਚ ਦਾ ਪ੍ਰੋਗਰਾਮ ਦੇ ਕੇ ਆਏ ਹਾਂ। ਸਰਕਾਰ ਦੀ ਕੀ ਨੈਗੇਟਿਵਿਟੀ ਆਉਂਦੀ ਆ, ਕੀ ਪੋਜ਼ਿਟਿਵਿਟੀ ਲੈਂਦੇ ਆ ਅਸੀਂ, ਕਿਹੋ ਜਿਹਾ ਰੁਖ ਆਉਂਦਾ ਹੈ, ਇਹ ਉਹਦੇ ਚੋਂ ਗੱਲਾਂ ਨਿਕਲਣਗੀਆਂ। ਅਸੀਂ ਅੰਦੋਲਨ ਜਿੱਤਣਾ ਹੈ, ਅੰਦੋਲਨ ਜਿੱਤਣਾ ਹੈ, ਕਿਸੇ ਤਰੀਕੇ ਨਾਲ ਜਿੱਤੀਏ। ਅਸੀਂ ਅੰਦੋਲਨ ਜਿੱਤਣ ਵਾਸਤੇ ਤੁਰੇ ਹੋਏ ਹਾਂ।
ਬਿਲਕੁਲ ਜੀ, ਇਹ ਸਨ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਜਿਹੜਾ ਇੱਕ ਤਿਆਰੀ ਜਿਹੜੀ ਹੈ ਜਾਂ ਇੱਕ ਗੱਲਬਾਤ ਜਿਹੜੀ ਸਿਰੇ ਲੱਗਣੀ ਹੈ, ਉਹ ਗੱਲਬਾਤ ਜਿਹੜੀ ਹੈ ਉਹ ਇਸੇ ਕਰਕੇ ਜਿਹੜੀ ਹੈ ਪੂਰੀ ਹੋ ਸਕਦੀ ਹੈ ਜੇ ਸਹਿਮਤੀ ਬਣਦੀ ਹੈ। ਜੇ ਮੀਟਿੰਗ ਬੇਸਿੱਟਾ ਰਹਿੰਦੀ ਹੈ ਤਾਂ ਕਿਸਾਨ ਉਸੇ ਤਰ੍ਹਾਂ ਦਿੱਲੀ ਵੱਲ ਵਧਣਗੇ, ਜਿਸ ਤਰ੍ਹਾਂ ਦਾ ਸੰਘਰਸ਼, ਜਿਸ ਤਰ੍ਹਾਂ ਦੀ ਤਿਆਰੀ ਕਿਸਾਨ ਕਰਕੇ ਚੱਲੇ ਹੋਏ ਆ। ਤੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਰਾਕਟ ਲਾਂਚਰਾਂ ਦੇ ਨਾਲ, ਗੋਲੀ ਬਰੂਦ ਨਾਲ ਹਮਲਾ ਕੀਤਾ ਜਾ ਰਿਹਾ, ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਦੀ ਮੀਟਿੰਗ ਜਿਹੜੀ ਤੀਸਰੇ ਗੇੜ ਦੇ ਵਿੱਚ ਹੋਣ ਜਾ ਰਹੀ ਹੈ, ਇਹ ਸਾਰੇ ਹਥਿਆਰ, ਰਾਕਟ ਲਾਂਚਰ ਤੇ ਗੋਲੀਆਂ ਜਿਹੜੀਆਂ ਨੇ, ਅੱਜ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਕੇਂਦਰੀ ਮੰਤਰੀ ਬੈਠਣਗੇ, ਹੋਰ ਜਿਹੜੇ ਸੀਨੀਅਰ ਆਗੂ ਬੈਠਣਗੇ, ਤਾਂ ਉਹਨਾਂ ਦੇ ਵਿੱਚ ਇਹ ਰੱਖੀਆਂ ਜਾਣਗੀਆਂ ਕਿ ਕਿਸ ਤਰ੍ਹਾਂ ਇੱਕ ਸਾਜ਼ਿਸ਼ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਕਿਸਾਨਾਂ ਦੇ ਪ੍ਰਤੀ ਅਪਣਾਈ ਜਾਂਦੀ ਹੈ। ਇਸੇ ਕਰਕੇ ਜਿਹੜਾ ਹਾ ਹੁੱਲਾ ਜਿਹੜਾ ਸ਼ੰਭੂ ਬਾਰਡਰ ਤੇ ਦਿਖਾਈ ਦਿੰਦਾ ਹੈ, ਇਸੇ ਕਰਕੇ ਬਣਿਆ ਹੋਇਆ ਕਿ ਜੇ ਇੱਕ ਪਾਸੇ ਤੋਂ ਰਾਕਟ ਲਾਂਚਰ ਤੇ ਦੂਜੇ ਪਾਸੇ ਕਿਸਾਨ ਜਿਹੜੇ ਡਟੇ ਹੋਏ ਆ, ਉਹ ਕਿਤੇ ਨਾ ਕਿਤੇ ਆਪਣੀ ਜਾਨ ਬਚਾਉਣ ਲਈ ਹਰ ਹਰਬਾ ਵਰਤਦੇ ਨਜ਼ਰ ਆਉਂਦੇ ਆ। ਤੇ ਅੱਜ ਦੀ ਤੀਸਰੇ ਗੇੜ ਦੀ ਮੀਟਿੰਗ ਦੇ ਵਿੱਚ ਵੇਖਣਾ ਹੋਏਗਾ ਕਿ ਗੱਲਬਾਤ ਕਿਸ ਪਾਸੇ ਵਧੀ ਹੈ, ਕਿ ਦਿੱਲੀ ਹੁਣ ਕਿਸਾਨ ਕੂਚ ਕਰਨਗੇ ਜਾਂ ਕੇਂਦਰ ਦੀ ਮੋਦੀ ਸਰਕਾਰ ਇਹਨਾਂ ਮੰਗਾਂ ਨੂੰ ਮੰਨਣ ਲਈ ਤਿਆਰ ਹੋ ਜਾਂਦੀ ਹੈ। ਵੀ ਕੈਮਰਾਮੈਨ ਅਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮੌਸਾ ਟੀਵੀ, ਪੰਜਾਬ।